ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਵਾਸਤੇ ਗੱਡੀ ਲੈ ਕੇ ਆਇਆ, ਸਵਿਫਟ ਦਸ ਮਾਡਲ ਗੱਡੀ ਹੈ। ਇਹ ਗੱਡੀ ਬਹੁਤ ਰੇਟ ਦੇ ਵਿੱਚ ਹੈ ਤੇ ਡੇਰੇ ਦੇ ਵਿੱਚ ਖੜੀ ਆ। ਲੋਕੇਸ਼ਨ ਹੈ ਜੀ ਇਹਦੀ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਖੜੀ ਹੈ ਇਹ। ਜਿਹੜੇ ਵੀ ਵੀਰ ਨੇ ਲੈਣੀ ਆ, ਉਹੀ ਮੈਸੇਜ ਕਰਿਓ। ਥੱਲੇ ਆਪਾਂ ਨੰਬਰ ਦੇ ਦਿੱਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਗੱਡੀ ਬਹੁਤ ਵਧੀਆ ਗੱਡੀ ਹੈ ਘਰੇ ਲੈਣ ਵਾਸਤੇ। ਇੰਜਣ ਗੇਅਰ ਦੀ, ਏਸੀ ਦੀ ਤੇ ਰੰਗ ਦੀ ਫੁੱਲ ਗਾਰੰਟੀ ਹੈ ਗੱਡੀ ਦੀ, ਓਕੇ ਦੀ ਰਿਪੋਰਟ ਹੈ। ਤੇ ਜੇ ਕਿਸੇ ਨੇ ਨਾ ਕਰਾਉਣੀ ਆ, ਐਚ ਆਰ ਇਕਵੰਜਾ ਨੰਬਰ ਹੈ ਇਹਦਾ ਤੇ ਐਨ ਓ ਸੀ ਤੁਹਾਨੂੰ ਕਢਾਉਣੀ ਪਊਗੀ, ਖਰਚਾ ਹੋਊਗਾ ਤੁਹਾਡਾ। ਗੱਡੀ ਰੇਟ 'ਚ ਹੈ ਜੀ ਇਹ। ਇਹ ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ ਗੱਡੀ ਤੁਹਾਨੂੰ ਮਿਲ ਜਾਣੀ ਹੈ। ਬਹੁਤ ਘੱਟ ਰੇਟ ਦੱਸਿਆ ਇਹਦਾ ਗੱਡੀ ਦਾ। ਦਸ ਮਾਡਲ ਗੱਡੀ ਆ, ਪਚਾਨਵੇਂ ਹਜ਼ਾਰ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਜੂਗੀ। ਜਿਵੇਂ ਮਰਜ਼ੀ ਚੈੱਕ ਕਰ ਸਕਦੇ ਹੋ ਚਲਾ ਕੇ ਤੁਸੀਂ। ਏ ਸੀ ਹੈ ਜਿਹੜਾ, ਹੁਣ ਗਰਮੀ ਜਿਵੇਂ ਸੀਜ਼ਨ ਆ ਗਿਆ, ਫੁੱਲ ਏ ਸੀ ਕੰਮ ਕਰਦਾ, ਸਾਰਾ ਗੱਡੀ ਦਾ ਕੰਮ ਹੋਇਆ ਹੋਇਆ। ਉਹੀ ਵੀਰ ਮੈਸੇਜ ਕਰਿਓ। ਆਲੇ ਦੁਆਲੇ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਰੰਗ ਦੀ ਵੀ, ਟਾਇਰ ਨੇ ਜਿਹੜੇ ਉਹ ਵੀ ਓਕੇ ਦੀ ਰਿਪੋਰਟ ਨੇ ਸਾਰੇ। ਅੰਦਰੋਂ ਵੀ ਤੁਹਾਨੂੰ ਜੋ ਗੱਡੀ ਤੁਹਾਨੂੰ ਦੇਖਣ 'ਚ ਸਾਫ਼ ਮਿਲੂਗੀ ਗੱਡੀ। ਤੇ ਜਿਹੜੇ ਨੇ ਲੈਣੀ ਆ, ਪਚਾਨਵੇਂ ਹਜ਼ਾਰ ਚੋਂ ਇੱਕ ਰੁਪਈਆ ਵੀ ਘੱਟ ਨਹੀਂ ਹੁੰਦਾ, ਕਿਉਂਕਿ ਆਪਾਂ ਰੇਟ ਉਹ ਨਹੀਂ ਪਾਇਆ ਵੀ ਪਚਾਨਵੇਂ ਦੀ ਕਹਿ ਕੇ ਅਗਲਾ ਕਹਦੇ ਵੀ ਸੱਠ ਦੀ। ਨਾ, ਪਚਾਨਵੇਂ ਤਾਂ ਪਚਾਨਵੇਂ ਹੀ ਮਿਲੂਗਾ ਤੁਹਾਨੂੰ, ਇੰਨਾ ਹੀ ਰੇਟ। ਅੰਦਰੋਂ ਦੇਖ ਲਓ ਗੱਡੀ, ਸੀਟ ਕਵਰ ਲਾ ਲਓ ਤੇ ਇੰਟੀਰੀਅਰ ਚੈੱਕ ਕਰ ਲਓ ਤੁਸੀਂ ਸਾਰਾ, ਕਿਤੋਂ ਵੀ ਪਾਟੇ ਨਹੀਂ ਹੈਗੇ ਸੀਟ ਕਵਰ। ਕਿਸੇ ਨੇ ਵੀ ਲੈਣੀ ਆ, ਤੁਸੀਂ ਮੈਸੇਜ ਜ਼ਰੂਰ ਕਰ ਸਕਦੇ ਹੋ ਇਸ ਨੰਬਰ ਤੇ। ਵੀਡੀਓ ਸ਼ੇਅਰ ਕਰ ਦਿਓ, ਤੁਹਾਡਾ ਕੋਈ ਯਾਰ ਮਿੱਤਰ ਹੈ। ਭਵਾਨੀਗੜ੍ਹ ਦੇ ਵਿੱਚ ਖੜੀ ਆ ਇਹ, ਨਾਭੇ ਦੇ ਨੇੜੇ, ਇਧਰੋਂ ਸੰਗਰੂਰ ਪੈ ਜਾਂਦਾ ਆਪਾਂ ਨੂੰ। ਇੰਜਣ ਗੇਅਰ ਦੀ ਦੇਖ ਲਓ ਗੱਡੀ, ਬੈਟਰੀ ਕੰਪਨੀ ਦੀ ਆ। ਸਾਈਡਾਂ ਦੇਖ ਲਓ। ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਸਕਦੀ ਹੈ। ਐਨ ਓ ਸੀ ਦਾ ਖਰਚਾ ਤੁਹਾਡਾ ਹੈ। ਭਵਾਨੀਗੜ੍ਹ ਸ਼ਹਿਰ 'ਚ ਆ ਕੇ ਤੁਸੀਂ ਇਸ ਨੰਬਰ ਤੇ, ਜਿਹੜਾ ਨੰਬਰ ਥੱਲੇ ਦਿੱਤਾ ਗਿਆ, ਇਹ 'ਤੇ ਫੋਨ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ।